ਤਾਂ 11 ਕਰੋੜ ਦੀ ਲਾਟਰੀ ਜਿੱਤਣ ਵਾਲਾ ਸ਼ਖਸ ਨਹੀਂ ਲੱਭ ਰਿਹਾ ਅਤੇ ਲਾਟਰੀ ਵਿਕਰੇਤਾ ਉਸ ਨੂੰ ਲੱਭ ਰਿਹਾ ਹੈ ਤੇ ਨਾਲ ਹੀ ਲੱਡੂ ਜਿਹੜੇ ਨੇ ਉਹ ਦੁਕਾਨ ਦੇ ਉੱਪਰ ਲਿਆਂਦੇ ਹੋਏ ਨੇ, ਪਰ ਅਜੇ ਤੱਕ ਵੀ ਜਿਹੜਾ ਉਹ ਸ਼ਖਸ ਜੇਤੂ ਜਿਹੜਾ ਨਹੀਂ ਲੱਭ ਰਿਹਾ। ਤਾਂ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਢੋਲ ਢਮੱਕਿਆਂ ਦੇ ਨਾਲ ਖੁਸ਼ੀ ਮਨਾਈ ਜਾ ਰਹੀ ਹੈ। 11 ਕਰੋੜ ਰੁਪਏ ਇੱਕ ਸ਼ਖਸ ਜਿੱਤ ਚੁੱਕਿਆ, ਪਰ ਅਜੇ ਤੱਕ ਵੀ ਉਸ ਦੀ ਭਾਲ ਨਹੀਂ ਹੈ। ਦੀਵਾਲੀ ਬੰਪਰ ਉਸ ਸ਼ਖਸ ਨੇ ਜਿੱਤਿਆ, ਪਰ ਅਜੇ ਤੱਕ ਉਸ ਦਾ ਨਾਂ ਨਹੀਂ ਪਤਾ, ਨਾ ਹੀ ਉਸਨੇ ਕੋਈ ਸੰਪਰਕ ਕੀਤਾ। ਤੇ ਖਾਸ ਤੌਰ ਤੇ ਹੁਣ ਵਿਕਰੇਤਾ ਵੀ ਕਹਿ ਰਿਹਾ ਕਿ ਅਜੇ ਤੱਕ ਉਹ ਸ਼ਖਸ ਨਹੀਂ ਮਿਲ ਰਿਹਾ ਜਿਸਨੇ 11 ਕਰੋੜ ਰੁਪਇਆ ਜਿੱਤਿਆ। ਤਾਂ ਇਹ ਪੂਰੀਆਂ ਤਸਵੀਰਾਂ ਜਿਹੜੀਆਂ ਨੇ ਉਹ ਬਠਿੰਡਾ ਤੋਂ ਸਾਹਮਣੇ ਆਈਆਂ ਨੇ। ਬਠਿੰਡਾ ਦੇ ਵਿੱਚ ਇਹ ਪੂਰੀ ਜਿਹੜੀ ਹੈ ਲਾਟਰੀ ਨਿਕਲੀ ਹੈ। ਪੰਜਾਬ ਸਰਕਾਰ ਦੀਵਾਲੀ ਬੰਪਰ ਦਾ 11 ਕਰੋੜ ਰੁਪਏ ਦਾ ਇਨਾਮ ਬਠਿੰਡਾ ਦੀ ਰਤਨ ਲਾਟਰੀ ਤੋਂ ਟਿਕਟ ਖਰੀਦਣ ਵਾਲੇ ਨੂੰ ਨਿਕਲਿਆ, ਪਰ ਇਨਾਮ ਨਿਕਲਣ ਦੇ ਬਾਵਜੂਦ ਅਜੇ ਤੱਕ ਟਿਕਟ ਖਰੀਦਦਾਰ ਨੇ ਕੋਈ ਸੰਪਰਕ ਨਹੀਂ ਕੀਤਾ, ਨਾ ਹੀ ਸੰਪਰਕ ਹੋਇਆ। ਟਿਕਟ ਖਰੀਦਣ ਵਾਲੇ ਨੂੰ ਲੱਭਣ ਦੇ ਲਈ ਲਾਟਰੀ ਜਿਹੜਾ ਵਿਕਰੇਤਾ ਨੇ ਉਹ ਬਹੁਤ ਕੋਸ਼ਿਸ਼ਾਂ ਕਰ ਰਹੇ ਨੇ। ਰਤਨ ਲਾਟਰੀ ਏਜੰਸੀ ਦੇ ਮਾਲਕ ਉਮੇਸ਼ ਕੁਮਾਰ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਦੀਵਾਲੀ ਬੰਪਰ ਦੀ ਟਿਕਟ ਉਹਨਾਂ ਦੀ ਏਜੰਸੀ ਤੇ ਵੇਚੀ ਗਈ ਸੀ। ਉਹਨਾਂ ਵੱਲੋਂ ਕਿਸੇ ਵਿਅਕਤੀ ਨੂੰ ਇਹ ਟਿਕਟ ਵੇਚੀ ਗਈ। 11 ਕਰੋੜ ਰੁਪਏ ਦਾ ਇਨਾਮ ਬਠਿੰਡਾ ਦੇ ਵਿੱਚ ਨਿਕਲਿਆ। ਉਹਨਾਂ ਨੇ ਦੱਸਿਆ ਕਿ ਅਜੇ ਤੱਕ ਟਿਕਟ ਦੇ ਵਿਜੇਤਾ ਸਾਡੇ ਕੋਲ ਨਹੀਂ ਪਹੁੰਚੇ। ਉਹਨਾਂ ਦੱਸਿਆ ਕਿ ਉਹ ਟਿਕਟ ਖਰੀਦਦਾਰ ਨੂੰ ਲੱਭਣ ਦੇ ਲਈ ਪੂਰੀਆਂ ਕੋਸ਼ਿਸ਼ਾਂ ਕਰ ਰਹੇ ਨੇ। ਤਾਂ ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਪੂਰਾ ਇੱਕ ਮਾਹੌਲ ਬਣਾਇਆ ਗਿਆ, ਕਿਸ ਤਰ੍ਹਾਂ ਢੋਲ ਢਮੱਕੇ ਜਿਹੜੇ ਨੇ ਵਜਾਏ ਜਾ ਰਹੇ ਨੇ, ਲੱਡੂ ਵੀ ਪਏ ਨੇ, ਕਿਉਂਕਿ 11 ਕਰੋੜ ਰੁਪਏ ਦਾ ਜਿਹੜਾ ਪੰਜਾਬ ਸਰਕਾਰ ਦਾ ਦੀਵਾਲੀ ਬੰਪਰ ਹੈ ਬਠਿੰਡਾ ਦੇ ਵਿੱਚ ਨਿਕਲਿਆ, ਪਰ ਉਹ ਸ਼ਖਸ ਅਜੇ ਤੱਕ ਨਹੀਂ ਲੱਭ ਰਿਹਾ। ਤਾਂ ਇਸ ਬਾਬਤ ਕੀ ਕੁਝ ਕਹਿਣਾ ਲਾਟਰੀ ਵਿਕਰੇਤਾ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਰ, ਇਹ ਸਾਡੇ ਕੋਲੋਂ 43ਵਾਂ ਕਰੋੜਪਤੀ ਹੈ ਜਿਹੜਾ ਕੱਲ ਨਿਕਲਿਆ ਹੈਗਾ 11 ਕਰੋੜ ਦਾ ਇਨਾਮ। ਇਹ ਤੋਂ ਪਹਿਲਾਂ ਅਸੀਂ 42 ਬੰਦਿਆਂ ਨੂੰ ਕਰੋੜਪਤੀ ਹੋਰ ਬਣਾ ਚੁੱਕੇ ਹਾਂ। ਤਕਰੀਬਨ ਸਾਨੂੰ 35 ਤੋਂ 40 ਸਾਲ ਦੇ ਆਸ-ਪਾਸ ਹੋ ਗਏ ਨੇ ਲੋਟਰੀ ਦਾ ਕੰਮ ਕਰਦੇ ਹੋਏ ਨੂੰ।
ਅੱਛਾ, ਇਹ ਦੱਸੋ, ਸਭ ਤੋਂ ਵੱਡਾ ਇਨਾਮ ਜਿਹੜਾ ਦੀਵਾਲੀ ਬੰਪਰ ਦਾ ਸੀਗਾ ਪੰਜਾਬ ਦਾ, 11 ਕਰੋੜ ਦਾ ਸੀਗਾ ਇਹ?
ਹਾਂਜੀ, ਪੰਜਾਬ ਦੇ ਲੋਟਰੀ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਜੈਕਪੋਟ ਜਿਹੜਾ ਕੱਲ ਨਿਕਲਿਆ ਹੈਗਾ 11 ਕਰੋੜ ਰੁਪਏ ਦਾ। ਅੱਜ ਤੱਕ ਮਤਲਬ ਇਹ ਤੋਂ ਵੱਡਾ ਜੈਕਪੋਟ ਨਾ ਨਿਕਲਿਆ ਤੇ ਨਾ ਕਦੇ ਆਇਆ।
ਸਰ, ਜੇ ਗੱਲ ਕਰੀਏ, ਆਇਡੈਂਟੀਫਾਈ ਹੋ ਗਿਆ ਬੰਦਾ ਜੀ?
ਨਹੀਂ, ਹਲੇ ਪਤਾ ਨਹੀਂ ਲੱਗਿਆ ਹੈਗਾ। ਜਿਸ ਤਰ੍ਹਾਂ ਹੀ ਬੰਦਾ ਆਏਗਾ ਤਾਂ ਅਸੀਂ ਆਪ ਮੀਡੀਆ ਨੂੰ ਬੁਲਾ ਕੇ ਤੁਹਾਡਾ ਪ੍ਰੈਸ ਨੋਟ।
ਅੱਛਾ, ਤੁਹਾਡੇ ਕਾਊਂਟਰ ਤੋਂ ਨਿਕਲੀ ਹੈ ਲਾਟਰੀ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਹਾਂਜੀ। ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ। ਰਤਨ ਲਾਟਰੀ ਏਜੰਸੀ ਨੇ ਇੱਕ ਨਵਾਂ ਇਤਿਹਾਸ ਰਚਿਆ ਹੈਗਾ, ਸਭ ਤੋਂ ਵੱਡਾ ਜੈਕਪੋਟ ਮਤਲਬ ਪਬਲਿਕ ਨੂੰ ਦੇ ਕੇ।
ਜਨਾਬ, ਨਿਕਲਿਆ ਪੰਜਾਬ ਦੇ ਵਿੱਚ ਹੀ ਹੈ?
ਨਹੀਂ, ਇਹ ਤਾਂ ਦੇਖੋ ਵਿਨਰ ਆਏਗਾ ਉਸ ਤੋਂ ਬਾਅਦ ਹੀ ਪਤਾ ਲੱਗੇਗਾ।
ਮਤਲਬ
ਮਤਲਬ ਵੈਸੇ ਜ਼ਿਆਦਾ ਚਾਂਸਸ ਤੇ ਇਹੀ ਹੈ ਵੀ ਬਠਿੰਡਾ ਜਾਂ ਬਠਿੰਡਾ ਦੇ ਸਰਾਊਂਡਿੰਗ ਕੋਈ ਏਰੀਆ, ਕੋਈ ਪਿੰਡ ਹੋਵੇ ਜਾਂ ਕੁਛ ਹੈ, ਬਾਕੀ ਬਾਰਡਰ ਏਰੀਆ ਲੱਗਦਾ ਹੈ।
ਜਿਵੇਂ ਸਰ, ਜਿਵੇਂ ਤੁਸੀਂ ਨੋਟ ਕਰਦੇ ਹੋ ਨੰਬਰ ਵੀ ਬੰਦੇ ਦਾ ਨੋਟ ਕਰਦੇ ਹੋ, ਨਾਮ ਨੰਬਰ, ਤੇ ਤੁਸੀਂ ਨੋਟ ਨਹੀਂ ਕੀਤਾ ਸੀ?
ਕਰਦੇ ਆ ਸਰ, ਲੇਕਿਨ ਕਈ ਬੰਦੇ ਨਹੀਂ ਨੋਟ ਕਰਵਾ ਕੇ ਜਾਂਦੇ।
ਤਾਂ ਕਹਿੰਦੇ ਵੀ ਅਸੀਂ ਆਪਣੇ ਆਪ ਮਿਲਾ ਲਾਂਗੇ। ਜਿਹੜੇ ਅਸੀਂ ਲਿਸਟ ਸਾਡੇ ਕੋਲੇ ਹੈਗੀ ਸੀ, ਉਹਦੇ ਵਿੱਚ ਸਾਨੂੰ ਹਲੇ ਫਾਈਂਡ ਆਊਟ ਨਹੀਂ ਹੋਇਆ।
ਅੱਛਾ, ਲੱਡੂਆਂ ਦੀ ਟਰੇਆਂ, ਬਹੁਤ ਜ਼ਿਆਦਾ ਲੱਡੂ ਆਰਡਰ ਕੀਤੇ ਹੋਏ ਨੇਗੇ, ਖੁਸ਼ੀ ਬਹੁਤ ਹੈਗੀ ਤੁਹਾਨੂੰ?
ਬਿਲਕੁਲ।
ਪਹਿਲਾ ਇਨਾਮ ਤੁਹਾਡਾ ਪੰਜਾਬ ਦਾ 11 ਕਰੋੜ ਦਾ।
ਬਿਲਕੁਲ ਜੀ, ਬਿਲਕੁਲ।
ਸੰਪਰਕ ਹੋ ਨਹੀਂ ਪਾਇਆ ਬੰਦੇ ਨਾਲ?
ਨਹੀਂ, ਹਲੇ ਬੰਦਾ ਆਇਆ ਨਹੀਂ। ਆਏਗਾ, ਟਿਕਟ ਮਿਲਾਏਗਾ ਤਾਂ ਉਸ ਤੋਂ ਬਾਅਦ ਹੀ ਸਾਨੂੰ ਪਤਾ ਲੱਗੇਗਾ। ਜਿਸ ਤਰ੍ਹਾਂ ਉਹ ਪਤਾ ਲੱਗਦਾ ਹੈ, ਨਾਲ ਦੀ ਨਾਲ ਅਸੀਂ ਮੀਡੀਆ ਨੂੰ ਬੁਲਾ ਕੇ ਤੁਹਾਡੇ ਰੂਬਰੂ ਕਰਾਂਗੇ। ਠੀਕ ਹੈ, ਇਹ ਜਿਵੇਂ 24 ਲੱਖ ਟਿਕਟ ਦੀ ਸਕੀਮ ਸੀ, ਤਕਰੀਬਨ 20 22 ਲੱਖ ਟਿਕਟ ਦੇ ਆਸ-ਪਾਸ ਸੇਲ ਹੋਈ ਹੋਏਗੀ ਤੇ 20 22 ਲੱਖ ਬੰਦੇ ਨੂੰ ਕੋਈ ਫਰਕ ਨਹੀਂ ਪਿਆ। ਤਾਂ ਦੇਖੋ, ਇੱਕ ਬੰਦੇ ਦੇ ਘਰ ਦੀਵਾਲੀ ਹੋ ਗਈ, 11 ਕਰੋੜ ਰੁਪਏ ਦਾ ਉਹਨੇ ਇਨਾਮ ਜਿੱਤਿਆ। ਹੋਰ ਵੀ ਬਥੇਰੇ ਲੋਕਾਂ ਨੂੰ ਪ੍ਰਾਈਜ਼ਸ ਆਏ ਨੇ।
ਟੋਟਲ 38 ਕਰੋੜ ਦੇ ਇਨਾਮ ਸੀਗੇ?
ਹਾਂ, 38 ਕਰੋੜ ਦੇ ਪ੍ਰਾਈਜ਼ਸ ਸੀ ਟੋਟਲ।
ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ IVF ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। 20 ਸਾਲਾਂ ਦੇ ਤਜਰਬੇ ਅਤੇ 10,000 ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ ਬੈਸਟ IVF specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।